ਇਸ ਵੇਲੇ ਅਸੀਂ ਹਾਂ ਲਾਹੌਰ ਦੇ ਵਿੱਚ, ਅਨਾਰਕਲੀ ਬਾਜ਼ਾਰ ਦੇ ਬਿਲਕੁਲ ਨੇੜੇ ਨੀਲਾ ਗੁੰਬਦ ਥਾਂ ਦੀ ਨਿਸ਼ਾਨਦੇਹੀ ਹੈ। ਔਰ ਇਸ ਨੀਲਾ ਗੁੰਬਦ ਅਸਥਾਨ ਬਿਲਕੁਲ ਅਨਾਰਕਲੀ ਬਾਜ਼ਾਰ ਦੇ ਨਾਲ, ਇਹਦੇ ਵਿੱਚ ਪੁਰਾਤਨ ਵਾਲਮੀਕੀ ਮੰਦਿਰ ਹੈ ਜੀ, ਵਾਲਮੀਕੀ ਭਵਨ ਹੈ ਜੀ। ਔਰ ਭਗਵਾਨ ਵਾਲਮੀਕੀ ਜਿਹਨੂੰ ਆਪਾਂ ਜਾਣਦੇ ਹਾਂ ਰਮਾਇਣ ਦੇ ਰਚੇਤੇ ਦੇ ਤੌਰ ਤੇ, ਉਹਦੀ ਕਲਮ ਦੀ ਤਾਕਤ, ਉਹਨੇ ਨਰ ਨੂੰ ਨਰਾਇਣ ਬਣਾਤਾ। ਔਰ ਭਗਵਾਨ ਵਾਲਮੀਕ ਜੀ ਦੁਨੀਆ ਭਰ ਚੋਂ ਸਭ ਤੋਂ ਪਹਿਲੇ ਕਵੀ ਨੇ ਜਿਨ੍ਹਾਂ ਨੇ ਕਵਿਤਾ ਦੇ ਵਿੱਚ ਰਮਾਇਣ ਉਚਾਰਨ ਕੀਤੀ। ਇਕੱਲੀ ਰਮਾਇਣ ਨਹੀਂ, ਜੋਗ ਵਸ਼ਿਸ਼ਟ ਗ੍ਰੰਥ ਉਚਾਰਨ ਕੀਤਾ। ਔਰ ਜੋਗ ਵਸ਼ਿਸ਼ਟ ਗ੍ਰੰਥ ਦਾ ਇੱਕ ਵੱਖਰਾ ਇਤਿਹਾਸ ਹੈ ਕਿ ਵਸ਼ਿਸ਼ਟ ਰਾਮ ਦਾ ਗੁਰੂ ਸੀ, ਪਰ ਭਗਵਾਨ ਵਾਲਮੀਕ ਦਾ ਸ਼ਿਸ਼ ਸੀ। ਜਦੋਂ ਰਾਜਾ ਦਸ਼ਰਥ ਨੇ ਰਾਮ ਦੀ, ਭਰਤ ਦੀ ਤੇ ਆਪਣੇ ਪੁੱਤਰਾਂ ਦੀ, ਲక్ష్ਮਣ ਦੀ, ਸ਼ਤਰੂਘਨ ਦੀ, ਜਦੋਂ ਵਿੱਦਿਆ ਦੇ ਲਈ ਵਸ਼ਿਸ਼ਟ ਰਿਸ਼ੀ ਨੂੰ ਉਸਤਾਦ ਦੇ ਤੌਰ ਤੇ ਚੁਣ ਲਿਆ, ਤੇ ਹੁਣ ਉਹਨੂੰ ਪਤਾ ਹੈ ਕਿ ਮੈਂ ਅਵਤਾਰ ਨੂੰ ਸਿੱਖਿਆ ਦੇਣੀ ਹੈ। ਬੜਾ ਵੱਡਾ ਰਾਜਕੁਮਾਰ ਹੈ, ਪਰ ਨਾਲ ਅਵਤਾਰ ਹੈ, ਉਹਦੀ ਦਿਵ ਦ੍ਰਿਸ਼ਟੀ ਜਾਂਦੀ ਹੈ। ਰਿਸ਼ੀ ਵਸ਼ਿਸ਼ਟ ਚੱਲ ਕੇ ਮਹਾਰਿਸ਼ੀ ਵਾਲਮੀਕ ਦੇ ਕੋਲ ਆਇਆ ਕਿ ਐ ਗੁਰਦੇਵ, ਮੈਨੂੰ ਦੱਸੋ ਮੈਂ ਕਿੱਦਾਂ ਉਹਨਾਂ ਨੂੰ ਸਿੱਖਿਆ ਦਿਆਂ? ਤੇ ਜਿਹੜੀ ਸਿੱਖਿਆ ਭਗਵਾਨ ਵਾਲਮੀਕ ਨੇ ਵਸ਼ਿਸ਼ਟ ਨੂੰ ਸਿਖਾਈ, ਵਸ਼ਿਸ਼ਟ ਨੂੰ ਸੰਬੋਧਨ ਹੋ ਕੇ ਜਿਹੜਾ ਜੋਗ ਜਿਹੜੀ ਸਿੱਖਿਆ ਸਿਖਾਈ, ਉਹ ਗ੍ਰੰਥ ਭਗਵਾਨ ਵਾਲਮੀਕ ਜੀ ਬੋਲੀ ਗਿਆ, ਵਸ਼ਿਸ਼ਟ ਲਿਖੀ ਗਿਆ, ਉਹ ਗ੍ਰੰਥ ਬਣ ਗਿਆ ਜੋਗ ਵਸ਼ਿਸ਼ਟ ਗ੍ਰੰਥ। ਤੇ ਜਦੋਂ ਵਸ਼ਿਸ਼ਟ ਕੋਲੋਂ ਸਿੱਖਿਆ ਪ੍ਰਾਪਤ ਕਰਦਾ ਰਾਮ ਨੇ, ਲక్ష్ਮਣ ਨੇ, ਸ਼ਤਰੂਘਨ ਨੇ, ਭਰਤ ਨੇ ਜਿਹੜੇ ਸਵਾਲ ਕੀਤੇ, ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਵਸ਼ਿਸ਼ਟ ਨੇ, ਉਹ ਗ੍ਰੰਥ ਬਣ ਗਿਆ ਵਸ਼ਿਸ਼ਟ ਪੁਰਾਣ। ਸੋ ਭਾਰਤੀ ਪੁਰਾਣੀ ਸੰਸਕ੍ਰਿਤੀ, ਸਨਾਤਨ ਭਾਰਤ ਦੇ ਇਹ ਦੋਨੇ ਵੱਡੇ ਗ੍ਰੰਥ, ਔਰ ਰਮਾਇਣ ਇੱਕ ਇਹੋ ਜਿਹਾ ਗ੍ਰੰਥ ਹੈ ਜਿਹਨੇ ਪੂਰੀ ਭਾਰਤੀ ਸੰਸਕ੍ਰਿਤੀ ਦੀ ਨੀਂਹ ਰੱਖੀ। ਜਿੰਨੇ ਸਾਰੇ ਤਿਉਹਾਰ, ਪੰਦਰਾਂ ਸਰਾਧ, ਜੰਗ ਸ਼ੁਰੂ ਹੋਣ ਤੋਂ ਪਹਿਲਾਂ ਵੱਡਿਆਂ ਦੀ ਪੂਜਾ ਦਾ, ਪਿੱਤਰਾਂ ਦੀ ਪੂਜਾ ਦੇ ਉਹਨਾਂ ਨੂੰ ਯਾਦ ਕਰਨ ਦੇ ਪੰਦਰਾਂ ਦਿਨ, ਪੰਦਰਾਂ ਸਰਾਧ ਬਣ ਗਿਆ। ਨੌਂ ਦਿਨ ਜੰਗ ਦੇ, ਹਰ ਜੰਗ ਵਾਲੇ ਦਿਨ ਇੱਕ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ, ਨੌ ਨਰਾਤੇ ਬਣ ਗਿਆ। ਦਸਵਾਂ ਜਿਸ ਦਿਨ ਜੰਗ ਦੀ ਜਿੱਤ ਹੋਈ, ਦਸਵਾਂ ਦੁਸਹਿਰਾ ਬਣ ਗਿਆ। ਜਿਸ ਦਿਨ ਜੰਗ ਜਿੱਤ ਕੇ ਵਾਪਸ ਆਏ ਰਾਮ ਜੀ ਅਯੁੱਧਿਆ ਦੇ ਵਿੱਚ, ਦੀਵਾਲੀ ਬਣ ਗਈ। ਜਿਸ ਦਿਨ ਤਿਲਕ ਲੱਗਾ, ਟਿੱਕਾ ਭਾਈ ਦੂਜ ਬਣ ਗਿਆ।
ਸੋ ਹਿੰਦੁਸਤਾਨ ਦੇ ਸਭ ਤੋਂ ਵੱਡੇ ਤਿਉਹਾਰ, ਬੇਸ਼ੱਕ ਉਹ ਦਿਵਾਲੀ ਹੈ, ਦੀਵਾਲੀ ਹੈ, ਬੇਸ਼ੱਕ ਦੁਸਹਿਰਾ ਹੈ, ਬੇਸ਼ੱਕ ਸਾਧ ਹੈ, ਬੇਸ਼ੱਕ ਨਰਾਤੇ ਨੇ, ਬੇਸ਼ੱਕ ਟਿੱਕਾ ਭਾਈ ਦੂਜ ਹੈ, ਇਹ ਸਾਰੇ ਦੇ ਸਾਰੇ ਤਿਉਹਾਰ ਜਿਹੜੇ ਨੇ ਰਮਾਇਣ ਦੇ ਵਿੱਚੋਂ ਨਿਕਲੇ ਨੇ। ਇੱਥੋਂ ਕਿ ਰਾਮਨੌਮੀ ਜਿੱਦਾਂ ਭਗਵਾਨ ਵਾਲਮੀਕ ਨੇ ਲਿਖਤਾ, ਜਿਹੜੇ ਉਸ ਉਸ ਸਮੇਂ ਦੇ ਨਛੱਤਰ ਸੀ ਉਹਨਾਂ ਦੇ ਨਾਮ, ਉਹਦੇ ਮੁਤਾਬਕ ਜਿਹੜਾ ਰਾਮ ਦਾ ਜਨਮ ਕੱਢਿਆ ਗਿਆ, ਜਿਹੜੀ ਡੇਟ ਕੱਢੀ ਗਈ, ਉਹ ਰਾਮਨੌਮੀ ਬਣ ਗਈ। ਸੋ ਭਗਵਾਨ ਵਾਲਮੀਕ ਦੀ ਰਮਾਇਣ ਸਨਾਤਨ ਧਰਮ ਦੇ ਸਾਰੇ ਵੱਡੇ ਤਿਉਹਾਰਾਂ ਦੀ ਗੱਲ, ਸਭਿਅਤਾ ਦੀ ਗੱਲ। ਬੇਸ਼ੱਕ ਵਾਲਮੀਕ ਕੋਈ ਸਮਾਂ ਇਹੋ ਜਿਹਾ ਹੈ ਕਿ ਵਾਲਮੀਕ ਭਾਈਚਾਰਾ ਦਾ ਮੰਦਰਾਂ 'ਚ ਵੜਨਾ ਬੰਦ ਹੋ ਗਿਆ, ਪਰ ਜਿਹਨੂੰ ਮੱਥਾ ਟੇਕਦਾ ਵੱਡੇ ਤੋਂ ਵੜ ਕੇ ਵੱਡੇ ਤੋਂ ਵੱਡਾ ਹਿੰਦੂ, ਉਹ ਵਾਲਮੀਕ ਦੀ ਲਿਖੀ ਹੋਈ ਰਮਾਇਣ ਹੈ। ਰਾਮ ਦੇ ਪੁੱਤਰ ਨੂੰ ਲਵ ਭਗਵਾਨ ਵਾਲਮੀਕ ਦਾ ਸ਼ਿਸ਼ ਹੈ, ਮੁਰੀਦ ਹੈ। ਕੁਛ ਵੀ ਕੁਛ ਨਹੀਂ ਕਹਿੰਦੇ ਕਸ਼ਮੀਰ ਵਸਾਇਆ, ਲਵ ਨੇ ਲਾਹੌਰ ਵਸਾਇਆ, ਮਿਥਿਹਾਸ ਮਿੱਥ। ਤੇ ਉਹ ਮਿੱਥ ਦੇ ਵਿੱਚ ਇਹ ਵੀ ਹੈ ਕਿ ਜਦੋਂ ਸ਼ਹਿਰ ਵਸਾਉਣ ਲੱਗੇ ਵਾਲਮੀਕ ਦੀ ਪੂਜਾ ਕੀਤੀ ਗਈ, ਯਾਦ ਕੀਤਾ ਗਿਆ। ਤੇ ਵਾਲਮੀਕ ਦਾ ਪੁਰਾਤਨ ਮੰਦਿਰ ਅਨਾਰਕਲੀ ਬਾਜ਼ਾਰ ਦੇ ਵਿੱਚ, ਅੰਦਰੂਨ ਲਾਹੌਰ ਦੇ ਵਿੱਚ, ਨੀਲਾ ਗੁੰਬਦ ਦੇ ਕੋਲ ਉਸ ਮੰਦਿਰ ਦੇ ਅੰਦਰ ਹੈ ਜੀ ਅਸੀਂ ਇਸ ਵੇਲੇ। ਔਰ ਇਹ ਮੰਦਿਰ ਪੁਰਾਤਨ ਸਮੇਂ ਤੋਂ ਖੜਾ ਸੀ। ਹੁਣ ਔਕਾਫ ਨੇ ਜਿਹੜਾ ਮਹਿਕਮਾ ਹੈ ਸੰਭਾਲ ਕਰਦਾ, ਸਾਂਭ ਸੰਭਾਲ ਕਰਦਾ, ਉਹਨੇ ਜਿੱਦਾਂ ਪੁਰਾਤਨ ਤੌਰ ਤੇ ਮੰਦਿਰ ਖੜਾ ਸੀ, ਜਿੱਦਾਂ ਤਸਵੀਰ ਖੜੀ ਸੀ, ਇਸ ਕਮਰੇ 'ਚ ਜਾ ਕੇ ਫਿੱਟ ਕੀਤੀ ਔਰ ਮੰਦਿਰ ਦੀ ਬਾਹਰ ਇਮਾਰਤ ਬਣਾਉਣੀ ਸ਼ੁਰੂ ਕੀਤੀ ਹੈ। ਭਗਵਾਨ ਵਾਲਮੀਕੀ ਦੀ ਮੂਰਤੀ, ਉਹਨਾਂ ਦੇ ਰਮਾਇਣ ਉਚਾਰਨ ਵਾਲਾ ਫੋਟੋ, ਨਾਲ ਸਭ ਤੋਂ ਵੱਡੀ ਗੱਲ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਨਾਲ ਪੁਰਾਤਨ ਸਮੇਂ ਤੋਂ ਹੀ ਗੁਰੂ ਨਾਨਕ ਸਾਹਿਬ ਦੀ ਫੋਟੋ ਲੱਗੀ ਹੋਈ ਨਾਲ ਇਸ ਮੰਦਿਰ 'ਚ ਲਾਈ ਹੋਈ ਹੈ ਉਹਨਾਂ ਨੇ। ਇਹ ਇੱਕ ਸਾਂਝ ਦੀ ਗੱਲ, ਕਿਉਂਕਿ ਗੁਰੂ ਗ੍ਰੰਥ ਸਾਹਿਬ ਇੱਕ ਇਹੋ ਜਿਹੀ ਸਾਂਝ ਦੀ ਗੱਲ ਹੈ। ਉਹ ਜਦੋਂ ਸਿੱਖਿਆ ਦੇਣ ਲੱਗਦਾ ਮਨੁੱਖ ਨੂੰ ਕਹਿੰਦਾ, ਕਾਹੇ ਨਾ ਵਾਲਮੀਕੀ ਦੇਖ, ਤੂੰ ਵਾਲਮੀਕੀ ਲਈ ਦੇਖ। ਉਹਨੇ ਪ੍ਰਮਾਤਮਾ ਦਾ ਨਾਮ ਲਿਆ ਸੀ ਤੇ ਸਾਰੀ ਦੁਨੀਆ ਨੂੰ ਅਵਤਾਰ ਵੀ ਪੂਜਣ ਲੱਗ ਪਿਆ ਕਿ ਉਹ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਸੀ। ਵਹੀ ਇੱਕ ਬ੍ਰਹਮ ਦਾ ਨਾਰਾ ਸੀ ਭਗਵਾਨ ਵਾਲਮੀਕ ਦਾ। ਤੁਹਾਨੂੰ ਮੰਦਿਰ ਬਣ ਰਿਹਾ ਆ, ਬਾਹਰ ਭਵਯ ਇਮਾਰਤ ਬਣ ਰਹੀ ਆ, ਵੱਡੀ ਇਮਾਰਤ ਬਣ ਰਹੀ ਆ, ਵਿਸ਼ਾਲ ਇਮਾਰਤ ਬਣ ਰਹੀ ਆ ਮੰਦਿਰ ਦੀ। ਤੁਹਾਨੂੰ ਬਾਹਰ ਨਿਕਲ ਕੇ ਉਹ ਇਮਾਰਤ ਵੀ ਦਿਖਾਉਂਦੇ ਆ ਜੀ। ਜਿਹੜਾ ਮੰਦਿਰ ਬਣ ਰਿਹਾ, ਵਿਸ਼ਾਲ ਮੰਦਿਰ ਬਣਾਇਆ ਜਾ ਰਿਹਾ, ਕਰੋੜਾਂ ਰੁਪਏ ਔਕਾਫ ਨੇ ਤੇ ਖਰਚ ਕਰਨ ਦਾ ਹੀਲਾ ਲਿਆ। ਸਾਹਮਣੇ ਮੰਦਿਰ ਦੀ ਇਮਾਰਤ ਬਣ ਰਹੀ ਹੈ ਤੇ ਜੋ ਉਸ ਇਮਾਰਤ ਦਾ ਕਿਤੇ ਕਨਸੈਪਟ ਦੇਖਣਾ ਹੈ, ਇੱਧਰ ਆਓ ਜੀ। ਸਾਹਮਣੇ ਬੰਨੇ ਬਣਿਆ ਹੋਇਆ ਜਿਹੜਾ ਮਾਡਲ ਬਣਾ ਕੇ ਰੱਖਿਆ ਹੋਇਆ, ਪ੍ਰੋਜੈਕਟ ਕਾਸਟ ਜਿਹੜੀ ਹੈ ਗਿਆਰਾਂ ਪੁਆਇੰਟ ਨੌ ਸੌ ਛਿਆਸੀ ਮਿਲੀਅਨ ਰੁਪਏ ਲੱਗਣੇ ਨੇ, ਔਕਾਫ ਲਾ ਰਿਹਾ ਹੈ। ਪਲਾਟ ਦਾ ਜਿਹੜਾ ਏਰੀਆ ਸਾਰਾ ਤਿੰਨ ਹਜ਼ਾਰ ਤਿੰਨ ਸੌ ਅਠਾਸੀ ਸਕੁਅਰ ਫੁੱਟ ਹੈ ਜਿਸ 'ਚ ਮੰਦਿਰ ਬਣਨਾ। ਕਵਰਡ ਏਰੀਆ ਜਿਹੜਾ ਹੋਵੇਗਾ ਨੌ ਸੌ ਚਾਰ ਪੁਆਇੰਟ ਬਾਈ ਸਕੁਅਰ ਫੁੱਟ ਹੋਵੇਗਾ। ਔਰ ਜਿਹੜੀ ਮੰਦਿਰ ਬਣਨਾ ਸ਼ੁਰੂ ਹੈ ਪੱਚੀ ਇੱਕ ਦੋ ਹਜ਼ਾਰ ਚੌਵੀ ਤੋਂ, ਪਰ ਇਹਦੀ ਜਿਹੜੀ ਕੰਪਲੀਸ਼ਨ ਡੇਟ ਤਕਰੀਬਨ ਉਹਨਾਂ ਨੇ ਰੱਖਿਆ ਹੋਇਆ ਵੀ ਇੱਥੇ ਡੇਟ ਡੂਟ ਰੱਖਣ ਦੀ ਚੌਵੀ ਇੱਕ ਦੋ ਹਜ਼ਾਰ ਪੱਚੀ ਆ, ਪਰ ਬਣਨ ਤੇ ਅਜੇ ਟਾਈਮ ਲੱਗੇਗਾ। ਔਰ ਬਿਲਕੁਲ ਉਹਦਾ ਮੰਦਿਰ ਜਦੋਂ ਬਣ ਜਾਏਗਾ, ਪੂਰਾ ਕੰਪਲੀਟ ਤਿਆਰ ਹੋ ਜਾਏਗਾ, ਉਹਦਾ ਨਕਸ਼ਾ ਵਾਹ ਕੇ ਰੱਖਿਆ ਹੋਵੇ, ਇੱਦਾਂ ਅੰਦਰ ਦਾਖਲਾ ਹੋਏਗਾ, ਇੱਦਾਂ ਅੰਦਰਲੇ ਹਾਲਾਤ ਹੋਣਗੇ। ਪਰ ਤੁਸੀਂ ਬਣਦਾ ਦੇਖ ਲਓ ਬੇਸ਼ੱਕ। ਇੱਧਰਲੇ ਬੰਨੇ ਇੱਕ ਇਮਾਰਤ ਹੈ, ਸਾਹਮਣੇ ਮੰਦਿਰ ਜਿਹੜਾ ਭਗਵਾਨ ਵਾਲਮੀਕ ਦੇ ਮੰਦਿਰਾਂ ਦੀ ਇਮਾਰਤ ਹੁੰਦੀ ਹੈ, ਭਵਨਾਂ ਦੀ, ਭਗਵਾਨ ਵਾਲਮੀਕ ਦੇ ਭਵਨ ਉਹਨਾਂ ਦੀ। ਔਰ ਵਾਲਮੀਕ ਭਾਈਚਾਰਾ ਜਗਤ ਗੁਰੂ ਵਾਲਮੀਕੀ ਦੇ ਤੌਰ ਤੇ ਯਾਦ ਕਰਦਾ ਹੈ। ਔਰ ਲਾਹੌਰ ਦੇ ਵਿੱਚ ਹਾਂਜੀ ਪੁਰਾਤਨ ਵਾਲਮੀਕ ਭਾਈਚਾਰਾ ਹੈ ਇੱਥੇ। ਔਰ ਇੱਕ ਬੜੀ ਵੱਡੀ ਗੱਲ ਹੋਊਗੀ ਕਿ ਵਾਲਮੀਕ ਭਾਈਚਾਰਾ ਜਿਹੜਾ ਆਪਣੀ ਜੜ੍ਹਾਂ ਨਾਲ ਟੁੱਟ ਕੇ ਲਾਹੌਰ ਦੇ ਵਿੱਚ ਕ੍ਰਿਸਚਨ ਮੰਨਦਾ ਜਾ ਰਿਹਾ ਸੀਗਾ, ਜਦੋਂ ਆਪਣੇ ਮੰਦਰ ਨਾਲ ਜੁੜੇਗਾ ਉਹ ਆਪਣੀਆਂ ਜੜ੍ਹਾਂ ਨਾਲ ਵੀ ਜੁੜੇਗਾ, ਉਹ ਆਪਣੀਆਂ ਜੜ੍ਹਾਂ ਨਾਲ ਜੁੜੇਗਾ, ਆਪਣੇ ਵੱਡੇ ਨਾਲ ਆ ਕੇ ਜੁੜੂਗਾ, ਜਗਤ ਗੁਰੂ ਭਗਵਾਨ ਵਾਲਮੀਕੀ ਜੀ ਨਾਲ ਜਦੋਂ ਆ ਕੇ ਜੁੜੇਗਾ ਤੇ ਫਿਰ ਭਗਵਾਨ ਵਾਲਮੀਕ ਜੀ ਤੇ ਗੁਰੂ ਨਾਨਕ ਦੇਵ ਜੀ ਇੱਕ ਉਹੀ ਬ੍ਰਹਮ, ਇੱਕੋ ਪ੍ਰਮਾਤਮਾ, ਉਹ ਸੰਦੇਸ਼ ਇੱਕੋ ਹੈ ਤੇ ਇਸਲਾਮ ਦਾ ਸੰਦੇਸ਼ ਇੱਕੋ ਹੈ, ਇੱਕੋ ਹੀ ਹੈ ਕਿ ਇੱਕੋ ਹੀ ਅੱਲਾ ਹੈ। ਭਗਵਾਨ ਵਾਲਮੀਕੀ ਜੀ ਕਹਿੰਦੇ ਇੱਕ ਉਹੀ ਬ੍ਰਹਮ, ਇੱਕੋ ਹੀ ਆ ਉਹ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਇੱਕ ਓੰਕਾਰ, ਉਹ ਪ੍ਰਮਾਤਮਾ ਇੱਕੋ ਹੀ ਹੈ, ਤੇ ਇਸਲਾਮ ਵੀ ਕਹਿੰਦਾ ਕਿ ਇੱਕੋ ਅੱਲਾ ਹੀ ਹੈ। ਇਹ ਸਾਂਝ ਹੈ ਗੱਲ ਜਿਹੜੀ ਹੈ ਸਨਾਤਨਤਾ ਦੀ ਤੇ ਇਸਲਾਮ ਦੀ ਜਿਹੜੀ ਸਾਂਝ ਹੈ, ਉਹ ਸਾਂਝ ਜਿਹੜੀ ਆਪਣੇ ਤੌਰ ਦੇ ਉੱਤੇ ਪ੍ਰਗਟ ਹੋਏਗੀ। ਉਹਦੇ 'ਚ ਇੱਕ ਵਹੀ ਬ੍ਰਹਮ ਤਾਂ ਹੈ, ਪਰ ਕੋਈ ਸਨ ਆਫ ਗੋਡ ਨਹੀਂ ਹੈ। ਸੋ ਉਹ ਜਿਹੜੀ ਗੱਲ ਆ ਉਹ ਕਰਨ ਦੀ ਲੋੜ ਹੈਗੀ ਸੀ ਭਗਵਾਨ ਵਾਲਮੀਕ ਦੇ ਮੰਦਰ ਨਾਲ ਜੁੜ ਕੇ। ਵਾਲਮੀਕ ਮੰਦਰ ਹੈ ਨੀਲਾ ਗੁੰਬਦ ਲਾਹੌਰ, ਤੇ ਇੱਥੇ ਆਪਾਂ ਉਹਦੇ ਬਣਦੇ ਹੋਏ ਦਰਸ਼ਨ ਕਰ ਰਹੇ ਹਾਂ। ਤੇ ਸਮਾਂ ਆਵੇਗਾ ਆਪਾਂ ਜਥਾ ਵੀ ਲੈ ਕੇ ਇੱਥੇ ਆਵਾਂਗੇ ਜੀ।